ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਿਹਾ ਹੈ, ਉਹਨਾਂ ਵੱਲੋਂ ਆਦੇਸ਼ ਹੈ ਕਿ ਜਥੇਬੰਦੀ ਜਿਹੜੀ ਆ ਉਹ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਜਿਹੜਾ ਉਹ ਕੰਮ ਕਰੂਗੀ। ਉਹਦੇ ਵਿੱਚ ਜ਼ਿਲ੍ਹਿਆਂ ਨੂੰ ਲਾਇਆ ਗਿਆ ਜੀ DAP, ਬੀਜ ਔਰ ਡੀਜ਼ਲ, ਤੇ ਜਿਹੜੇ ਘਰ ਢਿੱਠ ਗਏ ਆ, ਉਹ ਬੇਸ਼ੱਕ ਕਿਸਾਨ ਦਾ ਹੋਵੇ, ਚਾਹੇ ਬੇਸ਼ੱਕ ਉਹ ਮਜ਼ਦੂਰ ਦਾ ਹੋਵੇ, ਉਹ ਬੜੀ ਇਮਾਨਦਾਰੀ ਦੇ ਨਾਲ ਸਰਵੇਖਣ ਕਰਕੇ ਉਹਦਾ ਜਥੇਬੰਦੀ ਦੀ ਡਿਊਟੀ ਲੱਗ ਗਈ ਹੈ, ਜਿਨ੍ਹਾਂ ਆਗੂਆਂ ਦੀ ਉਹ ਸਰਵੇ ਚੱਲ ਰਿਹਾ ਹੈ। ਤੇ ਜ਼ਿਲ੍ਹਿਆਂ ਨੂੰ ਡਿਊਟੀਆਂ ਲੱਗੀਆਂ ਕਿ ਉਹਨਾਂ ਵਾਸਤੇ ਜਿਹੜੀ ਆ ਜਾਂ ਤਾਂ ਉਹ ਰਸਦਾਂ ਇਕੱਠੀਆਂ ਕਰ ਜਾਣ, ਚੀਜ਼ਾਂ ਇਕੱਠੀਆਂ ਕੀਤੀਆਂ ਜਾਣ, ਜਾਂ DAP ਆ, ਡੀਜ਼ਲ ਆ, ਜਾਂ ਜੋ ਘਰਾਂ ਦਾ ਸਮਾਨ ਆ, ਤੇ ਜਾਂ ਫਿਰ ਲੋਕਾਂ ਕੋਲੋਂ ਜਾ ਕੇ ਪਿੰਡਾਂ ਦੇ ਵਿੱਚ ਉਹਨਾਂ ਦੇ ਵਸੇਬੇ ਲਈ, ਮੁੜ ਵਸੇਬੇ ਲਈ ਫੰਡ ਇਕੱਠੇ ਕੀਤੇ ਜਾਣ। ਸੋ ਜਥੇਬੰਦੀ ਦੇ ਨਾਲ ਜਿੰਨੇ ਵੀ ਜ਼ਿਲ੍ਹੇ ਕਪੂਰਥਲੇ ਦੇ ਪਿੰਡ ਜੁੜੇ ਆ, ਅੱਜ ਮੀਟਿੰਗ ਹੋਈ ਸੀਗੀ, ਬਹੁਤ ਸਾਰੇ ਆਗੂ ਆਏ ਆ, ਜਿਹੜੇ ਨਹੀਂ ਆਗੂ ਆਏ ਉਹਨਾਂ ਤੱਕ ਵੀ ਇਹ ਖਬਰ ਪਹੁੰਚਾ ਦਈਏ, ਜਾਂ ਜਿਹੜੇ ਬਾਹਰੋਂ NRI ਵੀਰ ਜਾਂ ਹੋਰ ਦਾਨੀ ਸੱਜਣ ਜਿਹੜੇ ਨਹੀਂ ਵੀ ਜਥੇਬੰਦੀ ਨਾਲ ਜੁੜੇ ਔਰ ਸਹਾਇਤਾ ਦੇਣੀ ਚਾਹੁੰਦੇ ਆ, ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇੱਕ ਇੱਕ ਰੁਪਈਆ ਜਿਹੜਾ ਉਹ ਇਮਾਨਦਾਰੀ ਦੇ ਨਾਲ ਸਰਵੇਖਣ ਕਰਕੇ ਜਿੱਥੇ ਲੱਗਣਾ ਉੱਥੇ ਲਾਊਗੀ। ਜਿਹੜੇ ਲੋਕ ਵਿਸ਼ਵਾਸ ਰੱਖਦੇ ਨੇ ਸਾਡੇ ਕੰਮਾਂ ਤੇ, BKU Dakaunda ਦੇ ਇਮਾਨਦਾਰੀ ਦੇ ਪ੍ਰਤੀ ਉਹ ਵਿਸ਼ਵਾਸ ਰੱਖਦੇ ਆ, ਉਹ ਸਾਨੂੰ ਇਸ ਪ੍ਰਤੀ ਦਾਨ ਦੇ ਸਕਦੇ ਆ, ਉਹ ਉਸ ਪ੍ਰਤੀ ਖਾਦਾਂ, ਬੀਜ ਲੈ ਕੇ ਦੇ ਸਕਦੇ ਆ, ਡੀਜ਼ਲ ਦੇ ਸਕਦੇ ਆ, ਨਗਦ ਰਾਸ਼ੀ ਵੀ ਦੇ ਸਕਦੇ ਆ। ਸੋ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਆਪੋ ਆਪਣੇ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਆਪਾਂ ਇੱਕ ਬੈਨਰ ਛਪਾ ਲੈਣੇ ਆ। ਬੈਨਰ ਛਪਾ ਕੇ ਇੱਕ ਹਫ਼ਤੇ ਲਈ ਸ਼ਾਮ ਸਵੇਰੇ ਉੱਥੇ ਅਨਾਉਂਸਮੈਂਟਾਂ ਕਰੋ ਤੇ ਗੁਰੂ ਘਰ ਜਾ ਕੇ ਬੈਠੋ ਤੇ ਆਪਣੇ ਅਸਰ ਰਸੂਖ ਦੇ ਨਾਲ ਪਿੰਡਾਂ ਦੇ ਵਿੱਚ ਇਹ ਆਵਾਜ਼ ਦਿਓ ਕਿ ਅਸੀਂ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਜਿਹੜਾ ਉਹ BKU Dakaunda ਮਦਦ ਕਰ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ, ਜਿਵੇਂ ਹੁਣ ਕਹਾਵਤ ਚੱਲਦੀ ਹੈ, ਪੰਜਾਬ ਪੰਜਾਬ ਦੇ ਕੰਮ ਆਉਂਦਾ, ਸਾਨੂੰ ਸਾਰਿਆਂ ਨੂੰ ਇਸ ਦਾਨ ਵਿੱਚ ਵੱਧ ਤੋਂ ਵੱਧ ਹਿੱਸੇ ਪਾਉਣੇ ਚਾਹੀਦੇ ਆ, ਕਿਉਂਕਿ ਆਪਣੀਆਂ ਕਿਰਤ ਕਮਾਈਆਂ, ਗੁਰੂ ਸਾਹਿਬ ਵੀ ਹੁਕਮ ਕਰਦੇ ਆ ਕਿ ਜਿਹੜਾ ਦਸਵੰਧ ਉਹ ਕੱਢਣਾ ਲੋੜਵੰਦਾਂ ਲਈ ਜ਼ਰੂਰ ਹੁੰਦਾ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਹ ਉਹਦੇ ਹੀ ਗੁਰਮਤੇ ਦੇ ਅਨੁਸਾਰ ਇਹ ਚੀਜ਼ਾਂ ਵੀ ਨਾਲ ਹੀ ਚੱਲਦੀਆਂ। ਤੋ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਬੇਨਤੀ ਹੈ ਕਿ ਵੱਧ ਤੋਂ ਵੱਧ ਫੰਡ ਇਕੱਠਾ ਕਰਕੇ, ਚੀਜ਼ਾਂ ਇਕੱਠੀਆਂ ਕਰਕੇ ਆਪਾਂ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਕੰਮ ਕਰਾਂਗੇ। ਪਾਣੀ ਲਗਭਗ ਉਤਰੀ ਜਾ ਰਿਹਾ ਜਾਂ ਕੁਝ ਜਗ੍ਹਾ ਤੋਂ ਉਤਰ ਚੁੱਕਿਆ ਹੈ। ਸੋ ਆਪਾਂ ਹੁਣ ਤੋਂ ਇਹ ਕਾਰਜ ਆਰੰਭ ਕਰ ਦੇਣੇ ਆ ਕਿ ਸਾਨੂੰ 25 ਤਰੀਕ ਲਾਸਟ ਸੂਬੇ ਨੇ ਦਿੱਤੀ ਹੈ, ਅਸੀਂ 25 ਤਰੀਕ ਤੱਕ ਜਿੰਨਾ ਹੋ ਸਕਦਾ ਜ਼ਿਲ੍ਹੇ ਦਾ ਫੰਡ ਜਿਹੜਾ ਇਕੱਠਾ ਕਰਨਾ ਹੈ ਤੇ ਆਪਾਂ ਸਾਰੇ ਸਹਿਯੋਗ ਕਰੀਏ, ਕਿਉਂਕਿ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੀਆਂ ਪੈਲੀਆਂ ਬਰਬਾਦ ਹੋ ਗਈਆਂ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾਉਣ ਦਾ ਹੁਣ ਸਾਡਾ ਵਕਤ ਹੈ ਕਿ ਜਦੋਂ ਕਿਸਾਨ ਫਾਹੇ ਲੈਂਦਾ, ਮਜ਼ਦੂਰ ਫਾਹੇ ਲੈਂਦਾ, ਫਿਰ ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ ਕਿ ਸਾਨੂੰ ਵੀ ਜੇ ਦੱਸਿਆ ਜਾਂਦਾ, NRIਆਂ ਨੂੰ ਦੱਸਿਆ ਜਾਂਦਾ, ਹੋਰਾਂ ਲੋਕਾਂ ਦੇ ਇਲਾਕਿਆਂ ਨੂੰ ਦੱਸਿਆ ਜਾਂਦਾ, ਤੇ ਆਪਾਂ ਉਹਦੀ ਗਰੀਬ ਦੀ ਮਦਦ ਕਰ ਸਕਦੇ। ਸੋ ਹੁਣ ਮੌਕਾ ਆ, ਕਿਸੇ ਨੂੰ ਫਾਂਸੀ ਤੇ ਚੜ੍ਹਨ ਨਾਲੋਂ, ਕਿਸੇ ਨੂੰ ਜ਼ਹਿਰ ਖਾ ਕੇ ਮਰਨ ਦੇ ਨਾਲੋਂ ਆਪਾਂ ਹੁਣ ਉਹਨਾਂ ਦੀ ਬਾਂਹ ਫੜੀਏ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਹਿੱਸਾ ਲਈਏ ਜੀ। ਧੰਨਵਾਦ।